ਇਹ ਸਾਡੀ ਕੌਮ ਦੇ ਹੀਰੇ ਸੀ, ਬਹੁਤ ਯੋਧੇ ਸੀਗੇ। ਠੀਕ ਹੈ ਕਿ ਕਿਸੇ ਵੇਲੇ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਇਹੋ ਜਿਹੇ ਯੋਧਿਆਂ ਨੂੰ ਪਿੱਛੇ ਕਰਕੇ ਕੋਈ ਦੂਜੇ ਚਾਪਲੂਸ ਲੋਕ ਵੀ ਅੱਗੇ ਆ ਜਾਂਦੇ ਆ। ਇਹੋ ਹੀ ਸਾਡੀ ਕੌਮ ਦੀ ਤਰਾਸਦੀ ਰਹੀ ਕਿ ਜਿਹੜੇ ਬੰਦੇ ਯੋਗ ਸੀਗੇ, ਜਿਹੜੇ ਸਾਡੀ ਕੌਮ ਦੀ ਅਗਵਾਈ ਕਰਦੇ ਸੀ, ਉਹਨਾਂ ਨਾਲ ਕਈ ਵਾਰ ਇਨਸਾਫ ਨਹੀਂ ਹੋਇਆ। ਜੋ ਉਹਨਾਂ ਦੀ ਸੋਚ ਸੀਗੀ, ਉਹ 'ਤੇ ਪਹਿਰਾ ਦੇਣ ਦੀ ਲੋੜ ਆ। ਉੱਦਾਂ ਦਾ ਜਿਹੜਾ ਅਕਾਲੀ ਦਲ ਉਹਨਾਂ ਨੇ ਚਿਤਵਿਆ ਸੀ, ਸੋਚਿਆ ਸੀ, ਉਹ ਉਹ ਜਿਹੋ ਜਿਹੇ ਹਾਲਾਤ ਅੱਜ ਅਕਾਲੀ ਦਲ ਦੇ ਹੋ ਗਏ ਆ, ਉਹ ਆਪਾਂ ਸਾਰਿਆਂ ਨੂੰ ਪਤਾ ਹੈ। ਕਿਉਂਕਿ ਉਹ ਇੱਕ ਅਕਾਲ ਨੂੰ ਮੰਨਣ ਵਾਲੇ ਤੇ ਅੱਜ ਦੇ ਸਾਡੇ ਅਕਾਲੀ ਪਤਾ ਨਹੀਂ ਕਿਹਨੂੰ ਕਿਹਨੂੰ ਮੰਨਦੇ ਆ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ 'ਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਬਕਾ ਸਾਡੇ ਜਥੇਦਾਰ ਅਕਾਲੀ ਦਲ ਦੇ ਮੋਢੀਆਂ ਚੋਂ ਜਥੇਦਾਰ ਅਕਾਲ ਤਖਤ ਜਥੇਦਾਰ Teja Singh Bhuchar ਦੀ ਜਿਹੜੀ ਆਪਾਂ ਇਹ ਉਹਦੀ ਯਾਦ ਮਨਾ ਰਹੇ ਹਾਂ। ਇਹ ਇੱਕ ਬਹੁਤ ਇਹ ਸਾਡੀ ਕੌਮ ਦੇ ਹੀਰੇ ਸੀ, ਬਹੁਤ ਯੋਧੇ ਸੀਗੇ। ਠੀਕ ਹੈ ਕਿ ਕਿਸੇ ਵੇਲੇ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਇਹੋ ਜਿਹੇ ਯੋਧਿਆਂ ਨੂੰ ਪਿੱਛੇ ਕਰਕੇ ਕੋਈ ਦੂਜੇ ਚਾਪਲੂਸ ਲੋਕ ਵੀ ਅੱਗੇ ਆ ਜਾਂਦੇ ਆ। ਤੇ ਇਹੋ ਹੀ ਸਾਡੀ ਕੌਮ ਦੀ ਤਰਾਸਦੀ ਰਹੀ ਕਿ ਜਿਹੜੇ ਬੰਦੇ ਯੋਗ ਸੀਗੇ, ਜਿਹੜੇ ਸਾਡੀ ਕੌਮ ਦੀ ਅਗਵਾਈ ਕਰਦੇ ਸੀ, ਉਹਨਾਂ ਨਾਲ ਕਈ ਵਾਰ ਇਨਸਾਫ ਨਹੀਂ ਹੋਇਆ। ਤੇ ਇਸ ਕਰਕੇ ਆਪਾਂ ਹੁਣ ਜੋ ਉਹਨਾਂ ਦੀ ਸੋਚ ਸੀਗੀ, ਉਹ 'ਤੇ ਪਹਿਰਾ ਦੇਣ ਦੀ ਲੋੜ ਆ। ਉੱਦਾਂ ਦਾ ਜਿਹੜਾ ਅਕਾਲੀ ਦਲ ਉਹਨਾਂ ਨੇ ਚਿਤਵਿਆ ਸੀ, ਸੋਚਿਆ ਸੀ, ਉਹ ਉਹ ਜਿਹੋ ਜਿਹੇ ਹਾਲਾਤ ਅੱਜ ਅਕਾਲੀ ਦਲ ਦੇ ਹੋ ਗਏ ਆ, ਉਹ ਆਪਾਂ ਸਾਰਿਆਂ ਨੂੰ ਪਤਾ ਹੈ। ਕਿਉਂਕਿ ਉਹ ਇੱਕ ਅਕਾਲ ਨੂੰ ਮੰਨਣ ਵਾਲੇ ਤੇ ਅੱਜ ਦੇ ਸਾਡੇ ਅਕਾਲੀ ਪਤਾ ਨਹੀਂ ਕਿਹਨੂੰ ਕਿਹਨੂੰ ਮੰਨਦੇ ਆ। ਇਸ ਕਰਕੇ ਆਪਾਂ ਫਿਰ ਦੁਬਾਰਾ ਉਹ ਸੋਚ ਨੂੰ ਪ੍ਰਚੰਡ ਕਰੀਏ, ਉਹ ਸੋਚ ਤੇ ਪਹਿਰਾ ਦਈਏ, ਉਹ ਉਹਨਾਂ ਨੂੰ ਆਪਣੇ ਉਹਨਾਂ ਦੇ ਦਿਨ ਮਨਾਏ ਤਾਂ ਹੀ ਸਫਲ ਆ ਕਿ ਜੇ ਆਪਾਂ ਉਹਨਾਂ ਦੀ ਸੋਚ ਦੇ ਅਨੁਸਾਰ ਚੱਲਦੇ ਹਾਂ, ਸੋਚ ਦੇ ਅਨੁਸਾਰ ਕੰਮ ਕਰਦੇ ਹਾਂ। ਇਹ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਕਿ ਜਿਹੜਾ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋ। ਤੇ ਮੇਰਾ ਖਿਆਲ ਹੈ ਕਿ ਸਾਨੂੰ ਉਹਨਾਂ ਦੀ ਯਾਦ ਵੱਡੇ ਪੱਧਰ ਤੇ ਇਹ ਇਹਨਾਂ ਸਾਡੇ ਆਗੂਆਂ ਦੀ, ਲੀਡਰਾਂ ਦੀ, ਜਥੇਦਾਰਾਂ ਦੀ ਸਾਨੂੰ ਵੱਡੇ ਪੱਧਰ ਤੇ ਮਨਾਉਣੀ ਚਾਹੀਦੀ ਆ। ਇਹਦੇ ਇਹਨਾਂ ਵਾਸਤੇ ਕੋਈ ਕੋਈ ਸਾਂਝੀ ਜਗ੍ਹਾ ਪੰਜਾਬ 'ਚ ਇਹੋ ਜਿਹੀ ਜਗ੍ਹਾ ਤੇ ਹੋਵੇ ਜਿੱਥੇ ਸਾਰਾ ਪੰਜਾਬ ਇਕੱਠਾ ਹੋ ਕੇ ਇਹੋ ਜਿਹੇ ਯੋਧਿਆਂ ਦੀ, ਜਰਨੈਲਾਂ ਦੀ, ਸਾਡਿਆਂ ਦੀ ਜਿਹੜੀ ਬਾਤ ਪਾਈ ਜਾਵੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਿਆ ਜਾਵੇ ਇਹ ਇਤਿਹਾਸ ਨੂੰ। ਤੇ ਇਹ ਇਹੀ ਮੈਂ ਇਹ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਫਿਰ ਸਾਡੀ ਕੌਮ ਨੂੰ ਫਿਰ ਆਪਣੇ ਜਿਹੜੇ ਪੁਰਾਣੇ ਸਾਡੇ ਜਥੇਦਾਰ ਸੀ ਉਹਨਾਂ ਵੱਲ ਸਾਨੂੰ ਮੋੜਿਆ ਤੇ ਅਸੀਂ ਉਹਨਾਂ ਤੋਂ ਅਗਵਾਈ ਲਈਏ ਤੇ ਉਹਨਾਂ ਦੇ ਜੋ ਉਹਨਾਂ ਦੇ ਸੁਪਨੇ ਸੀ ਉਹਨਾਂ ਨੂੰ ਪੂਰਾ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈ ਭੁੱਲ ਚੁੱਕ ਲਈ ਮਾਫੀ ਚਾਹੁੰਦੇ ਹਾਂ। ਇੱਕ ਅਸੀਂ ਲੇਟ ਆਉਣ ਵਾਸਤੇ ਵੀ ਮਾਫੀ ਚਾਹੁੰਦੇ ਹਾਂ ਕਿ ਹੁਣ ਪ੍ਰੋਗਰਾਮ ਦੀ ਸਮਾਪਤੀ ਅਸੀਂ ਫਿਰ ਵੀ ਕਈ ਜਗ੍ਹਾ ਤੋਂ ਘੁੰਮਦੇ ਘੁਮਾਉਂਦੇ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ, ਇਹਦੇ ਵਾਸਤੇ ਮਾਫੀ ਚਾਹੁੰਦੇ ਹਾਂ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ ਕਿ ਤੁਸੀਂ ਜਿਹੜੀ ਇੱਕ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਉਹਦੇ 'ਚ ਵੀ ਤੁਸੀਂ ਬਹੁਤ ਵੱਡਾ ਯੋਗਦਾਨ ਇਹ ਜਿਹੜੇ ਇਲਾਕੇ ਨੇ, ਇਹ ਖਡੂਰ ਸਾਹਿਬ ਦੇ ਲੋਕਾਂ ਨੇ ਪਾਇਆ, ਉਹਦੇ ਵਾਸਤੇ ਵੀ ਅਸੀਂ ਹਮੇਸ਼ਾ ਤੁਹਾਡੇ ਰਿਣੀ ਰਵਾਂਗੇ। ਤੁਹਾਡੇ ਨਾਲ ਜੋ ਇਹ ਕੀ ਹੈ ਕਿ ਇਹੋ ਜਿਹੇ ਜਥੇਦਾਰਾਂ ਦੀ ਸੋਚ ਨੂੰ ਅੱਗੇ ਵਧਾਉਣ ਵਾਸਤੇ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇਗਾ ਉਹ ਕਾਰਜ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਇਹ ਸਾਡੀ ਕੌਮ ਦੇ ਹੀਰੇ ਸੀ, ਬਹੁਤ ਯੋਧੇ ਸੀਗੇ। ਠੀਕ ਹੈ ਕਿ ਕਿਸੇ ਵੇਲੇ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਇਹੋ ਜਿਹੇ ਯੋਧਿਆਂ ਨੂੰ ਪਿੱਛੇ ਕਰਕੇ ਕੋਈ ਦੂਜੇ ਚਾਪਲੂਸ ਲੋਕ ਵੀ ਅੱਗੇ ਆ ਜਾਂਦੇ ਆ। ਇਹੋ ਹੀ ਸਾਡੀ ਕੌਮ ਦੀ ਤਰਾਸਦੀ ਰਹੀ ਕਿ ਜਿਹੜੇ ਬੰਦੇ ਯੋਗ ਸੀਗੇ, ਜਿਹੜੇ ਸਾਡੀ ਕੌਮ ਦੀ ਅਗਵਾਈ ਕਰਦੇ ਸੀ, ਉਹਨਾਂ ਨਾਲ ਕਈ ਵਾਰ ਇਨਸਾਫ ਨਹੀਂ ਹੋਇਆ। ਜੋ ਉਹਨਾਂ ਦੀ ਸੋਚ ਸੀਗੀ ਉਹ 'ਤੇ ਪਹਿਰਾ ਦੇਣ ਦੀ ਲੋੜ ਆ। ਉੱਦਾਂ ਦਾ ਜਿਹੜਾ ਅਕਾਲੀ ਦਲ ਉਹਨਾਂ ਨੇ ਚਿਤਵਿਆ ਸੀ, ਸੋਚਿਆ ਸੀ, ਉਹ ਉਹ ਜਿਹੋ ਜਿਹੇ ਹਾਲਾਤ ਅੱਜ ਅਕਾਲੀ ਦਲ ਦੇ ਹੋ ਗਏ ਆ, ਉਹ ਆਪਾਂ ਸਾਰਿਆਂ ਨੂੰ ਪਤਾ ਹੈ। ਕਿਉਂਕਿ ਉਹ ਇੱਕ ਅਕਾਲ ਨੂੰ ਮੰਨਣ ਵਾਲੇ ਤੇ ਅੱਜ ਦੇ ਸਾਡੇ ਅਕਾਲੀ ਪਤਾ ਨਹੀਂ ਕਿਹਨੂੰ ਕਿਹਨੂੰ ਮੰਨਦੇ ਆ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ 'ਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਬਕਾ ਸਾਡੇ ਜਥੇਦਾਰ ਅਕਾਲੀ ਦਲ ਦੇ ਮੋਢੀਆਂ ਚੋਂ ਜਥੇਦਾਰ ਅਕਾਲ ਤਖਤ ਜਥੇਦਾਰ Teja Singh Bhuchar ਦੀ ਜਿਹੜੀ ਆਪਾਂ ਇਹ ਉਹਦੀ ਯਾਦ ਮਨਾ ਰਹੇ ਹਾਂ। ਇੱਕ ਬਹੁਤ ਇਹ ਸਾਡੀ ਕੌਮ ਦੇ ਹੀਰੇ ਸੀ, ਬਹੁਤ ਯੋਧੇ ਸੀਗੇ। ਠੀਕ ਹੈ ਕਿ ਕਿਸੇ ਵੇਲੇ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਇਹੋ ਜਿਹੇ ਯੋਧਿਆਂ ਨੂੰ ਪਿੱਛੇ ਕਰਕੇ ਕੋਈ ਦੂਜੇ ਚਾਪਲੂਸ ਲੋਕ ਵੀ ਅੱਗੇ ਆ ਜਾਂਦੇ ਆ। ਤੇ ਇਹੋ ਹੀ ਸਾਡੀ ਕੌਮ ਦੀ ਤਰਾਸਦੀ ਰਹੀ ਕਿ ਜਿਹੜੇ ਬੰਦੇ ਯੋਗ ਸੀਗੇ, ਜਿਹੜੇ ਸਾਡੀ ਕੌਮ ਦੀ ਅਗਵਾਈ ਕਰਦੇ ਸੀ, ਉਹਨਾਂ ਨਾਲ ਕਈ ਵਾਰ ਇਨਸਾਫ ਨਹੀਂ ਹੋਇਆ। ਤੇ ਇਸ ਕਰਕੇ ਆਪਾਂ ਹੁਣ ਜੋ ਉਹਨਾਂ ਦੀ ਸੋਚ ਸੀਗੀ ਉਹ 'ਤੇ ਪਹਿਰਾ ਦੇਣ ਦੀ ਲੋੜ ਆ। ਉੱਦਾਂ ਦਾ ਜਿਹੜਾ ਅਕਾਲੀ ਦਲ ਉਹਨਾਂ ਨੇ ਚਿਤਵਿਆ ਸੀ, ਸੋਚਿਆ ਸੀ, ਉਹ ਉਹ ਜਿਹੋ ਜਿਹੇ ਹਾਲਾਤ ਅੱਜ ਅਕਾਲੀ ਦਲ ਦੇ ਹੋ ਗਏ ਆ, ਉਹ ਆਪਾਂ ਸਾਰਿਆਂ ਨੂੰ ਪਤਾ ਹੈ, ਕਿਉਂਕਿ ਉਹ ਇੱਕ ਅਕਾਲ ਨੂੰ ਮੰਨਣ ਵਾਲੇ ਤੇ ਅੱਜ ਦੇ ਸਾਡੇ ਅਕਾਲੀ ਪਤਾ ਨਹੀਂ ਕਿਹਨੂੰ ਕਿਹਨੂੰ ਮੰਨਦੇ ਆ। ਇਸ ਕਰਕੇ ਆਪਾਂ ਫਿਰ ਦੁਬਾਰਾ ਉਹ ਸੋਚ ਨੂੰ ਪ੍ਰਚੰਡ ਕਰੀਏ, ਉਹ ਸੋਚ ਤੇ ਪਹਿਰਾ ਦਈਏ, ਉਹ ਉਹਨਾਂ ਨੂੰ ਆਪਣੇ ਉਹਨਾਂ ਦੇ ਦਿਨ ਮਨਾਏ ਤਾਂ ਹੀ ਸਫਲ ਆ ਕਿ ਜੇ ਆਪਾਂ ਉਹਨਾਂ ਦੀ ਸੋਚ ਦੇ ਅਨੁਸਾਰ ਚੱਲਦੇ ਹਾਂ, ਸੋਚ ਦੇ ਅਨੁਸਾਰ ਕੰਮ ਕਰਦੇ ਹਾਂ। ਇਹ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਕਿ ਜਿਹੜਾ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋ, ਤੇ ਮੇਰਾ ਖਿਆਲ ਹੈ ਕਿ ਸਾਨੂੰ ਉਹਨਾਂ ਦੀ ਯਾਦ ਵੱਡੇ ਪੱਧਰ ਤੇ ਇਹ ਇਹਨਾਂ ਸਾਡੇ ਆਗੂਆਂ ਦੀ, ਲੀਡਰਾਂ ਦੀ, ਜਥੇਦਾਰਾਂ ਦੀ ਸਾਨੂੰ ਵੱਡੇ ਪੱਧਰ ਤੇ ਮਨਾਉਣੀ ਚਾਹੀਦੀ ਆ। ਇਹਦੇ ਇਹਨਾਂ ਵਾਸਤੇ ਕੋਈ ਕੋਈ ਸਾਂਝੀ ਜਗ੍ਹਾ ਪੰਜਾਬ 'ਚ ਇਹੋ ਜਿਹੀ ਜਗ੍ਹਾ ਤੇ ਹੋਵੇ ਜਿੱਥੇ ਸਾਰਾ ਪੰਜਾਬ ਇਕੱਠਾ ਹੋ ਕੇ ਇਹੋ ਜਿਹੇ ਯੋਧਿਆਂ ਦੀ, ਜਰਨੈਲਾਂ ਦੀ, ਸਾਡਿਆਂ ਦੀ ਜਿਹੜੀ ਬਾਤ ਪਾਈ ਜਾਵੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਿਆ ਜਾਵੇ ਇਹ ਇਤਿਹਾਸ ਨੂੰ। ਤੇ ਇਹ ਇਹੀ ਮੈਂ ਇਹ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ, ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਫਿਰ ਸਾਡੀ ਕੌਮ ਨੂੰ ਫਿਰ ਆਪਣੇ ਜਿਹੜੇ ਪੁਰਾਣੇ ਸਾਡੇ ਜਥੇਦਾਰ ਸੀ ਉਹਨਾਂ ਵੱਲ ਸਾਨੂੰ ਮੋੜਿਆ ਤੇ ਅਸੀਂ ਉਹਨਾਂ ਤੋਂ ਅਗਵਾਈ ਲਈਏ ਤੇ ਉਹਨਾਂ ਦੇ ਜੋ ਉਹਨਾਂ ਦੇ ਸੁਪਨੇ ਸੀ ਉਹਨਾਂ ਨੂੰ ਪੂਰਾ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈ ਭੁੱਲ ਚੁੱਕ ਲਈ ਮਾਫੀ ਚਾਹੁੰਦੇ ਹਾਂ। ਇੱਕ ਅਸੀਂ ਲੇਟ ਆਉਣ ਵਾਸਤੇ ਵੀ ਮਾਫੀ ਚਾਹੁੰਦੇ ਹਾਂ ਕਿ ਹੁਣ ਪ੍ਰੋਗਰਾਮ ਦੀ ਸਮਾਪਤੀ ਅਸੀਂ ਫਿਰ ਵੀ ਕਈ ਜਗ੍ਹਾ ਤੋਂ ਘੁੰਮਦੇ ਘੁਮਾਉਂਦੇ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ, ਇਹਦੇ ਵਾਸਤੇ ਮਾਫੀ ਚਾਹੁੰਦੇ ਹਾਂ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ ਕਿ ਤੁਸੀਂ ਜਿਹੜੀ ਇੱਕ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਉਹਦੇ 'ਚ ਵੀ ਤੁਸੀਂ ਬਹੁਤ ਵੱਡਾ ਯੋਗਦਾਨ ਇਹ ਜਿਹੜੇ ਇਲਾਕੇ ਨੇ, ਇਹ ਖਡੂਰ ਸਾਹਿਬ ਦੇ ਲੋਕਾਂ ਨੇ ਪਾਇਆ, ਉਹਦੇ ਵਾਸਤੇ ਵੀ ਅਸੀਂ ਹਮੇਸ਼ਾ ਤੁਹਾਡੇ ਰਿਣੀ ਰਵਾਂਗੇ। ਤੁਹਾਡੇ ਨਾਲ ਜੋ ਇਹ ਕੀ ਹੈ ਕਿ ਇਹੋ ਜਿਹੇ ਜਥੇਦਾਰਾਂ ਦੀ ਸੋਚ ਨੂੰ ਅੱਗੇ ਵਧਾਉਣ ਵਾਸਤੇ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇਗਾ ਉਹ ਕਾਰਜ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਇਹ ਸਾਡੀ ਕੌਮ ਦੇ ਹੀਰੇ ਸੀ, ਬਹੁਤ ਯੋਧੇ ਸੀਗੇ। ਠੀਕ ਹੈ ਕਿ ਕਿਸੇ ਵੇਲੇ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਇਹੋ ਜਿਹੇ ਯੋਧਿਆਂ ਨੂੰ ਪਿੱਛੇ ਕਰਕੇ ਕੋਈ ਦੂਜੇ ਚਾਪਲੂਸ ਲੋਕ ਵੀ ਅੱਗੇ ਆ ਜਾਂਦੇ ਆ। ਇਹੋ ਹੀ ਸਾਡੀ ਕੌਮ ਦੀ ਤਰਾਸਦੀ ਰਹੀ ਕਿ ਜਿਹੜੇ ਬੰਦੇ ਯੋਗ ਸੀਗੇ, ਜਿਹੜੇ ਸਾਡੀ ਕੌਮ ਦੀ ਅਗਵਾਈ ਕਰਦੇ ਸੀ, ਉਹਨਾਂ ਨਾਲ ਕਈ ਵਾਰ ਇਨਸਾਫ ਨਹੀਂ ਹੋਇਆ। ਜੋ ਉਹਨਾਂ ਦੀ ਸੋਚ ਸੀਗੀ ਉਹ 'ਤੇ ਪਹਿਰਾ ਦੇਣ ਦੀ ਲੋੜ ਆ। ਉੱਦਾਂ ਦਾ ਜਿਹੜਾ ਅਕਾਲੀ ਦਲ ਉਹਨਾਂ ਨੇ ਚਿਤਵਿਆ ਸੀ, ਸੋਚਿਆ ਸੀ, ਉਹ ਉਹ ਜਿਹੋ ਜਿਹੇ ਹਾਲਾਤ ਅੱਜ ਅਕਾਲੀ ਦਲ ਦੇ ਹੋ ਗਏ ਆ, ਉਹ ਆਪਾਂ ਸਾਰਿਆਂ ਨੂੰ ਪਤਾ ਹੈ, ਕਿਉਂਕਿ ਉਹ ਇੱਕ ਅਕਾਲ ਨੂੰ ਮੰਨਣ ਵਾਲੇ ਤੇ ਅੱਜ ਦੇ ਸਾਡੇ ਅਕਾਲੀ ਪਤਾ ਨਹੀਂ ਕਿਹਨੂੰ ਕਿਹਨੂੰ ਮੰਨਦੇ ਆ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ 'ਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਬਕਾ ਸਾਡੇ ਜਥੇਦਾਰ ਅਕਾਲੀ ਦਲ ਦੇ ਮੋਢੀਆਂ ਚੋਂ ਜਥੇਦਾਰ ਅਕਾਲ ਤਖਤ ਜਥੇਦਾਰ Teja Singh Bhuchar ਦੀ ਜਿਹੜੀ ਆਪਾਂ ਇਹ ਉਹਦੀ ਯਾਦ ਮਨਾ ਰਹੇ ਹਾਂ। ਇੱਕ ਬਹੁਤ ਇਹ ਸਾਡੀ ਕੌਮ ਦੇ ਹੀਰੇ ਸੀ, ਬਹੁਤ ਯੋਧੇ ਸੀਗੇ। ਠੀਕ ਹੈ ਕਿ ਕਿਸੇ ਵੇਲੇ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਇਹੋ ਜਿਹੇ ਯੋਧਿਆਂ ਨੂੰ ਪਿੱਛੇ ਕਰਕੇ ਕੋਈ ਦੂਜੇ ਚਾਪਲੂਸ ਲੋਕ ਵੀ ਅੱਗੇ ਆ ਜਾਂਦੇ ਆ, ਤੇ ਇਹੋ ਹੀ ਸਾਡੀ ਕੌਮ ਦੀ ਤਰਾਸਦੀ ਰਹੀ ਕਿ ਜਿਹੜੇ ਬੰਦੇ ਯੋਗ ਸੀਗੇ, ਜਿਹੜੇ ਸਾਡੀ ਕੌਮ ਦੀ ਅਗਵਾਈ ਕਰਦੇ ਸੀ, ਉਹਨਾਂ ਨਾਲ ਕਈ ਵਾਰ ਇਨਸਾਫ ਨਹੀਂ ਹੋਇਆ। ਇਸ ਕਰਕੇ ਆਪਾਂ ਹੁਣ ਜੋ ਉਹਨਾਂ ਦੀ ਸੋਚ ਸੀਗੀ ਉਹ 'ਤੇ ਪਹਿਰਾ ਦੇਣ ਦੀ ਲੋੜ ਆ। ਉੱਦਾਂ ਦਾ ਜਿਹੜਾ ਅਕਾਲੀ ਦਲ ਉਹਨਾਂ ਨੇ ਚਿਤਵਿਆ ਸੀ, ਸੋਚਿਆ ਸੀ, ਉਹ ਉਹ ਜਿਹੋ ਜਿਹੇ ਹਾਲਾਤ ਅੱਜ ਅਕਾਲੀ ਦਲ ਦੇ ਹੋ ਗਏ ਆ, ਉਹ ਆਪਾਂ ਸਾਰਿਆਂ ਨੂੰ ਪਤਾ ਹੈ, ਕਿਉਂਕਿ ਉਹ ਇੱਕ ਅਕਾਲ ਨੂੰ ਮੰਨਣ ਵਾਲੇ ਤੇ ਅੱਜ ਦੇ ਸਾਡੇ ਅਕਾਲੀ ਪਤਾ ਨਹੀਂ ਕਿਹਨੂੰ ਕਿਹਨੂੰ ਮੰਨਦੇ ਆ। ਇਸ ਕਰਕੇ ਆਪਾਂ ਫਿਰ ਦੁਬਾਰਾ ਉਹ ਸੋਚ ਨੂੰ ਪ੍ਰਚੰਡ ਕਰੀਏ, ਉਹ ਸੋਚ ਤੇ ਪਹਿਰਾ ਦਈਏ, ਉਹ ਉਹਨਾਂ ਨੂੰ ਆਪਣੇ ਉਹਨਾਂ ਦੇ ਦਿਨ ਮਨਾਏ ਤਾਂ ਹੀ ਸਫਲ ਆ ਕਿ ਜੇ ਆਪਾਂ ਉਹਨਾਂ ਦੀ ਸੋਚ ਦੇ ਅਨੁਸਾਰ ਚੱਲਦੇ ਹਾਂ, ਸੋਚ ਦੇ ਅਨੁਸਾਰ ਕੰਮ ਕਰਦੇ ਹਾਂ। ਇਹ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਕਿ ਜਿਹੜਾ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋ, ਤੇ ਮੇਰਾ ਖਿਆਲ ਹੈ ਕਿ ਸਾਨੂੰ ਉਹਨਾਂ ਦੀ ਯਾਦ ਵੱਡੇ ਪੱਧਰ ਤੇ ਇਹ ਇਹਨਾਂ ਸਾਡੇ ਆਗੂਆਂ ਦੀ, ਲੀਡਰਾਂ ਦੀ, ਜਥੇਦਾਰਾਂ ਦੀ ਸਾਨੂੰ ਵੱਡੇ ਪੱਧਰ ਤੇ ਮਨਾਉਣੀ ਚਾਹੀਦੀ ਆ। ਇਹਦੇ ਇਹਨਾਂ ਵਾਸਤੇ ਕੋਈ ਕੋਈ ਸਾਂਝੀ ਜਗ੍ਹਾ ਪੰਜਾਬ 'ਚ ਇਹੋ ਜਿਹੀ ਜਗ੍ਹਾ ਤੇ ਹੋਵੇ ਜਿੱਥੇ ਸਾਰਾ ਪੰਜਾਬ ਇਕੱਠਾ ਹੋ ਕੇ ਇਹੋ ਜਿਹੇ ਯੋਧਿਆਂ ਦੀ, ਜਰਨੈਲਾਂ ਦੀ, ਸਾਡਿਆਂ ਦੀ ਜਿਹੜੀ ਬਾਤ ਪਾਈ ਜਾਵੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਿਆ ਜਾਵੇ ਇਹ ਇਤਿਹਾਸ ਨੂੰ। ਤੇ ਇਹ ਇਹੀ ਮੈਂ ਇਹ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ, ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਫਿਰ ਸਾਡੀ ਕੌਮ ਨੂੰ ਫਿਰ ਆਪਣੇ ਜਿਹੜੇ ਪੁਰਾਣੇ ਸਾਡੇ ਜਥੇਦਾਰ ਸੀ ਉਹਨਾਂ ਵੱਲ ਸਾਨੂੰ ਮੋੜਿਆ ਤੇ ਅਸੀਂ ਉਹਨਾਂ ਤੋਂ ਅਗਵਾਈ ਲਈਏ ਤੇ ਉਹਨਾਂ ਦੇ ਜੋ ਉਹਨਾਂ ਦੇ ਸੁਪਨੇ ਸੀ ਉਹਨਾਂ ਨੂੰ ਪੂਰਾ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈ ਭੁੱਲ ਚੁੱਕ ਲਈ ਮਾਫੀ ਚਾਹੁੰਦੇ ਹਾਂ। ਇੱਕ ਅਸੀਂ ਲੇਟ ਆਉਣ ਵਾਸਤੇ ਵੀ ਮਾਫੀ ਚਾਹੁੰਦੇ ਹਾਂ ਕਿ ਹੁਣ ਪ੍ਰੋਗਰਾਮ ਦੀ ਸਮਾਪਤੀ ਅਸੀਂ ਫਿਰ ਵੀ ਕਈ ਜਗ੍ਹਾ ਤੋਂ ਘੁੰਮਦੇ ਘੁਮਾਉਂਦੇ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ, ਇਹਦੇ ਵਾਸਤੇ ਮਾਫੀ ਚਾਹੁੰਦੇ ਹਾਂ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ ਕਿ ਤੁਸੀਂ ਜਿਹੜੀ ਇੱਕ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਉਹਦੇ 'ਚ ਵੀ ਤੁਸੀਂ ਬਹੁਤ ਵੱਡਾ ਯੋਗਦਾਨ ਇਹ ਜਿਹੜੇ ਇਲਾਕੇ ਨੇ, ਇਹ ਖਡੂਰ ਸਾਹਿਬ ਦੇ ਲੋਕਾਂ ਨੇ ਪਾਇਆ, ਉਹਦੇ ਵਾਸਤੇ ਵੀ ਅਸੀਂ ਹਮੇਸ਼ਾ ਤੁਹਾਡੇ ਰਿਣੀ ਰਵਾਂਗੇ। ਤੁਹਾਡੇ ਨਾਲ ਜੋ ਇਹ ਕੀ ਹੈ ਕਿ ਇਹੋ ਜਿਹੇ ਜਥੇਦਾਰਾਂ ਦੀ ਸੋਚ ਨੂੰ ਅੱਗੇ ਵਧਾਉਣ ਵਾਸਤੇ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇਗਾ ਉਹ ਕਾਰਜ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।